ਇਹ ਸਾਰਾ ਵਰਤਾਰਾ ਕੋਈ ਨਵਾਂ ਨਹੀਂ ਹੈ। 80ਵਿਆਂ ਦੇ ਵਿੱਚ ਵੀ ਇਹ ਸਾਰਾ ਵਰਤਾਰਾ ਵਾਪਰਿਆ। ਉਸ ਸਮੇਂ ਵੀ ਯੂਰਪ ਦੇ ਵਿੱਚ, ਕੈਨੇਡਾ ਦੇ ਵਿੱਚ ਇੰਡੀਅਨ ਸਟੇਟ ਵੱਲੋਂ ਸਿੱਖਾਂ ਦੇ ਕਤਲ ਕੀਤੇ ਗਏ, ਬੜੇ ਵੱਡੇ ਕਾਰਨਾਮੇ ਹਿੰਸਾ ਦੇ ਜਿਹੜੇ ਉਹ ਸਰੰਜਾਮ ਦਿੱਤੇ ਗਏ। ਪਰ ਉਦੋਂ ਜਿਹੜੀ ਗੱਲ ਸਿੱਖ ਕਹਿੰਦੇ ਰਹੇ ਕਿ ਇਹ ਸਾਰੇ ਕਾਸੇ ਦੇ ਪਿੱਛੇ ਇੰਡੀਅਨ ਸਟੇਟ ਦਾ ਹੱਥ ਹੈ, ਇਹ ਗੱਲ ਦੁਨੀਆ ਨੇ ਕਦੇ ਮੰਨੀ ਨਹੀਂ ਸੀਗੀ। ਹਾਲਾਂਕਿ ਉਹਨਾਂ ਨੂੰ ਪਤਾ ਸੀਗੀ, ਉਹਨਾਂ ਨੇ ਮੰਨੀ ਨਹੀਂ। ਪਰ ਹੁਣ ਦੇ ਸਮੇਂ ਦੇ ਵਿੱਚ ਇਸ ਗੱਲ ਦਾ ਫਰਕ ਹੈ ਕਿ ਉਹ ਮੰਨ ਵੀ ਰਹੇ ਨੇ, ਉਹ ਇਹ ਗੱਲ ਕਹਿ ਵੀ ਰਹੇ ਆ। ਭਾਈ ਨਿੱਝਰ ਦੀ ਸ਼ਹਾਦਤ ਨੇ ਜਿਹੜਾ ਇਸ punjab ਦੀ ਧਰਤੀ ਦੇ ਉੱਪਰ ਸ਼ਹੀਦਾਂ ਦਾ ਪਵਿੱਤਰ ਖੂਨ ਡੁੱਲਿਆ, ਉਹਨੇ ਇੱਕ ਵਾਜਬੀਅਤ ਸਾਡੇ ਸੰਘਰਸ਼ ਨੂੰ ਦਿੱਤੀ। ਤੇ ਦੂਸਰੀ ਜਿਹੜੀ ਗੱਲ ਹੈ, ਉਹ ਗੁਰੂ ਮਹਾਰਾਜ ਨੇ ਐਸੀ ਬਿਧ ਬਣਾਈ ਹੈ ਕਿ ਦੂਸਰੀ ਸੰਸਾਰ ਜੰਗ ਤੋਂ ਬਾਅਦ ਜੋ ਸੰਸਾਰ ਦਾ ਨਿਜ਼ਾਮ ਸਿਰਜਿਆ ਗਿਆ ਸੀਗਾ, ਹੁਣ ਇਸ ਵੇਲੇ ਉਹਦੀਆਂ ਚੂਲਾਂ ਹਿੱਲ ਰਹੀਆਂ ਨੇ। ਜਦੋਂ ਵੀ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਉਹਦੇ ਵਿੱਚੋਂ ਬਹੁਤ ਗੰਭੀਰ ਚੁਣੌਤੀਆਂ ਖੜੀਆਂ ਹੁੰਦੀਆਂ, ਪਰ ਉਹਨਾਂ ਚੁਣੌਤੀਆਂ ਦੇ ਨਾਲ ਬਹੁਤ ਸਾਰੀਆਂ ਸੰਭਾਵਨਾਵਾਂ ਹੁੰਦੀਆਂ। ਖਾਸ ਕਰਕੇ ਜਿਹੜੇ ਲੋਕ ਸਿਆਸੀ ਤੌਰ ਦੇ ਉੱਪਰ ਕਿਸੇ ਦੂਜੇ ਨਿਜ਼ਾਮ ਦੀ ਅਧੀਨਗੀ ਦੇ ਵਿੱਚ ਵਿਚਰ ਰਹੇ ਹੁੰਦੇ ਆ, ਉਹਨਾਂ ਦੇ ਵਾਸਤੇ ਮੌਕੇ ਬਣਦੇ ਆ ਕਿ ਉਹ ਉਹਨਾਂ ਹਾਲਾਤਾਂ ਦੇ ਵਿੱਚੋਂ ਆਪ ਦਾ ਬਿਹਤਰ ਭਵਿੱਖ ਸਿਰਜ ਸਕਦੇ ਆ। ਅੱਜ ਦੇ ਸਮੇਂ ਸਿੱਖਾਂ ਦੇ ਵਾਸਤੇ ਵੱਡੀ ਚੁਣੌਤੀ ਇਹ ਨਹੀਂ ਹੈ ਕਿ ਅਸੀਂ ਦੁਨੀਆ ਦੇ ਵਿੱਚ ਆਪਣੀ ਗੱਲ ਨਹੀਂ ਰੱਖ ਪਾ ਰਹੇ। ਸਾਡੇ ਵਾਸਤੇ ਵੱਡੀ ਚੁਣੌਤੀ ਜਿਹੜੀ ਆ, ਉਹ ਸਾਡੇ ਅੰਦਰੂਨੀ ਹਾਲਾਤ ਨੇ। ਕੋਈ ਵੀ ਸਾਂਝੀ ਵਾਲੀ ਜਿਹੜੀ ਗੱਲ ਆ, ਉਹ ਅੱਗੇ ਨਾ ਵਧਣੀ, ਨਾ ਉਸਰਨੀ, ਇਹ ਵੱਡੀ ਸਮੱਸਿਆ ਆ। ਔਰ ਇਹੀ ਉਹ ਖਦਸ਼ੇ ਪੂਰਨ ਹਾਲਾਤ ਨੇ ਜਿਨ੍ਹਾਂ ਦਾ ਫਾਇਦਾ ਇੰਡੀਅਨ ਸਟੇਟ ਚੁੱਕ ਰਹੀ ਹੈ। ਜਦੋਂ ਵੀ ਬੇਇਤਫਾਕੀ ਹੁੰਦੀ ਤਾਂ ਸਭ ਤੋਂ ਪਹਿਲਾਂ ਤੁਹਾਡਾ ਆਪਸ ਦੇ ਵਿੱਚ ਸੰਵਾਦ ਬੰਦ ਹੁੰਦਾ। ਸੋ ਜਦੋਂ ਆਪਸ ਦੇ ਵਿੱਚ ਗੱਲ ਨਹੀਂ ਹੋਊਗੀ, ਫਿਰ ਕਿਸੇ ਦੇ ਵੀ ਕਿਸੇ ਵੀ ਗੱਲ ਨੂੰ, ਕਿਸੇ ਵੀ ਕੰਮ ਨੂੰ ਹਰ ਇੱਕ ਬੰਦਾ ਆਪ ਦੀ ਸਮਝ ਦੇ ਮੁਤਾਬਕ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦਾ ਤੇ ਬਹੁਤੀ ਵਾਰ ਉਹ ਸਮਝ ਸਹੀ ਨਹੀਂ ਹੁੰਦੀ। ਸੋ ਸਿੱਖਾਂ ਦੇ ਵਾਸਤੇ ਸਭ ਤੋਂ ਮਹੱਤਵਪੂਰਨ ਗੱਲ ਇਸ ਵੇਲੇ ਇਹ ਹੈ ਕਿ ਆਪਸ ਦੇ ਵਿੱਚ ਸੰਵਾਦ ਸ਼ੁਰੂ ਹੋਵੇ। dalkhalsa ਦੇ ਵੱਲੋਂ ਬੁਲਾਈ ਗਈ ਅੱਜ ਦੀ ਕਨਵੈਨਸ਼ਨ ਦੇ ਵਿੱਚ ਪਹੁੰਚੀ ਸਮੁੱਚੀ ਲੀਡਰਸ਼ਿਪ ਤੇ ਸਮੂਹ ਸੰਗਤ, ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਇਕੱਤਰਤਾ ਦਾ ਜੋ ਵਿਸ਼ਾ ਸੀ ਟਰਾਂਸਨੈਸ਼ਨਲ ਰਿਪਰੈਸ਼ਨ, ਜੋ ਦੁਨੀਆ ਭਰ ਦੇ ਵਿੱਚ ਹਿੰਦੁਸਤਾਨ ਦੀ ਹਕੂਮਤ ਦੇ ਵੱਲੋਂ ਸਿੱਖਾਂ ਦੇ ਉੱਪਰ ਇੱਕ ਜ਼ਬਰ ਦੀ ਨੀਤੀ ਲਾਗੂ ਕੀਤੀ ਜਾ ਰਹੀ, ਤੇ ਉਹਦੇ ਮੱਦੇਨਜ਼ਰ ਸਾਨੂੰ ਕੀ ਕਰਨਾ ਚਾਹੀਦਾ। ਮੈਂ ਸੀਮਤ ਸਮੇਂ ਦੇ ਵਿੱਚ ਇਸ ਦੇ ਬਾਰੇ ਦੇ ਵਿੱਚ ਹੀ ਗੱਲ ਤੁਹਾਡੇ ਨਾਲ ਸਾਂਝੀ ਕਰਾਂਗਾ।
ਕਿ ਜਿਸ ਨੂੰ ਅੱਜ ਦੀ ਬੋਲੀ ਦੇ ਵਿੱਚ ਟਰਾਂਸਨੈਸ਼ਨਲ ਰਿਪਰੈਸ਼ਨ ਕਿਹਾ ਜਾ ਰਿਹਾ ਹੈ, ਕਿ ਵਿਦੇਸ਼ਾਂ ਦੇ ਵਿੱਚ ਸਿੱਖ ਆਗੂ ਤੇ ਸਿੱਖ ਆਜ਼ਾਦੀ ਪਸੰਦ ਆਗੂਆਂ ਦੇ ਜਿਹੜੇ ਕਤਲ ਹੋ ਰਹੇ ਆ ਜਾਂ ਉਹਨਾਂ ਦੇ ਉੱਪਰ ਹਮਲੇ ਹੋ ਰਹੇ, ਜਾਂ ਕੈਨੇਡਾ ਦੇ ਵਿੱਚ ਇੱਕ ਬੜੀ ਵੱਡੀ ਵਿਆਪਕ ਹਿੰਸਾ ਦੀ ਮੁਹਿੰਮ ਦੇ ਵਿੱਚ ਇੰਡੀਅਨ ਸਟੇਟ ਦੇ ਟੌਪ ਪੋਲੀਟੀਕਲ ਲੀਡਰਸ਼ਿਪ ਦਾ ਨਾਮ ਆਇਆ, ਇਹਨਾਂ ਦੀ ਏਜੰਸੀਆਂ ਦਾ ਨਾਮ ਆਇਆ। ਇਹ ਸਾਰਾ ਵਰਤਾਰਾ ਕੋਈ ਨਵਾਂ ਨਹੀਂ ਹੈ। 80ਵਿਆਂ ਦੇ ਵਿੱਚ ਵੀ ਇਹ ਸਾਰਾ ਵਰਤਾਰਾ ਵਾਪਰਿਆ। ਉਸ ਸਮੇਂ ਵੀ ਯੂਰਪ ਦੇ ਵਿੱਚ, ਕੈਨੇਡਾ ਦੇ ਵਿੱਚ ਇੰਡੀਅਨ ਸਟੇਟ ਵੱਲੋਂ ਸਿੱਖਾਂ ਦੇ ਕਤਲ ਕੀਤੇ ਗਏ, ਬੜੇ ਵੱਡੇ ਕਾਰਨਾਮੇ ਹਿੰਸਾ ਦੇ ਜਿਹੜੇ ਉਹ ਸਰੰਜਾਮ ਦਿੱਤੇ ਗਏ। ਜਿਹੜੇ ਡਿਪਲੋਮੈਟ ਇੰਡੀਆ ਨੇ ਵਾਪਸ ਭੇਜੇ, ਇਹ ਵੀ ਕੋਈ ਅਨਪ੍ਰੈਸੀਡੈਂਟਡ ਗੱਲ ਨਹੀਂ ਸੀਗੀ। ਹੁਣ ਜਿਹੜੇ 6 ਭੇਜੇ ਨੇ, ਉਸ ਸਮੇਂ ਵੀ ਮਲੋਏ ਕ੍ਰਿਸ਼ਨ ਧਾਰ ਸਮੇਤ ਜਿਹੜੇ ਉਸ ਸਮੇਂ ਕੈਨੇਡਾ ਦੇ ਵਿੱਚ ਇੰਡੀਆ ਦੇ ਡਿਪਲੋਮੈਟ ਸੀ, ਉਹ ਵੀ ਵਾਪਸ ਭੇਜੇ ਸੀਗੇ। ਪਰ ਉਦੋਂ ਜਿਹੜੀ ਗੱਲ ਸਿੱਖ ਕਹਿੰਦੇ ਰਹੇ ਕਿ ਇਹ ਸਾਰੇ ਕਾਸੇ ਦੇ ਪਿੱਛੇ ਇੰਡੀਅਨ ਸਟੇਟ ਦਾ ਹੱਥ ਹੈ, ਇਹ ਗੱਲ ਦੁਨੀਆ ਨੇ ਕਦੇ ਮੰਨੀ ਨਹੀਂ ਸੀਗੀ। ਹਾਲਾਂਕਿ ਉਹਨਾਂ ਨੂੰ ਪਤਾ ਸੀਗੀ, ਉਹਨਾਂ ਨੇ ਮੰਨੀ ਨਹੀਂ। ਪਰ ਹੁਣ ਦੇ ਸਮੇਂ ਦੇ ਵਿੱਚ ਇਸ ਗੱਲ ਦਾ ਫਰਕ ਹੈ ਕਿ ਉਹ ਮੰਨ ਵੀ ਰਹੇ ਨੇ, ਉਹ ਇਹ ਗੱਲ ਕਹਿ ਵੀ ਰਹੇ ਆ। ਸੋ ਇਹਦੇ ਵਾਸਤੇ ਦੋ ਚੀਜ਼ਾਂ ਪਹਿਲਾਂ ਦੇ ਨਾਲੋਂ ਬਦਲੀਆਂ ਨੇ। ਇੱਕ ਗੱਲ ਤਾਂ ਇਹ ਕਿ ਇੰਨੇ ਲੰਬੇ ਸਮੇਂ ਦੇ ਸ਼ਹਾਦਤਾਂ ਦੇ ਦੌਰ ਨੇ ਤੇ ਭਾਈ ਨਿੱਝਰ ਦੀ ਸ਼ਹਾਦਤ ਨੇ, ਜਿਹੜਾ ਇਸ punjab ਦੀ ਧਰਤੀ ਦੇ ਉੱਪਰ ਸ਼ਹੀਦਾਂ ਦਾ ਪਵਿੱਤਰ ਖੂਨ ਡੁੱਲਿਆ, ਉਹਨੇ ਇੱਕ ਵਾਜਬੀਅਤ ਸਾਡੇ ਸੰਘਰਸ਼ ਨੂੰ ਦਿੱਤੀ। ਤੇ ਦੂਸਰੀ ਜਿਹੜੀ ਗੱਲ ਹੈ, ਉਹ ਗੁਰੂ ਮਹਾਰਾਜ ਨੇ ਐਸੀ ਬਿਧ ਬਣਾਈ ਹੈ ਕਿ ਦੂਸਰੀ ਸੰਸਾਰ ਜੰਗ ਤੋਂ ਬਾਅਦ ਜੋ ਸੰਸਾਰ ਦਾ ਨਿਜ਼ਾਮ ਸਿਰਜਿਆ ਗਿਆ ਸੀਗਾ, ਹੁਣ ਇਸ ਵੇਲੇ ਉਹਦੀਆਂ ਚੂਲਾਂ ਹਿਲ ਰਹੀਆਂ ਨੇ ਤੇ ਉਹਦੇ ਵਿੱਚ ਤਬਦੀਲੀਆਂ ਦਾ ਸਮਾਂ ਜਿਹੜਾ ਆ ਉਹ ਸ਼ੁਰੂ ਹੋਇਆ। ਤੇ ਜਿੰਨੀਆਂ ਵੀ ਦੁਨੀਆ ਦੇ ਵਿੱਚ ਫਾਲਟ ਲਾਈਨ ਪਈਆਂ ਸੀਗੀਆਂ, ਚਾਹੇ ਉਹ ਸੰਘਰਸ਼ਾਂ ਦੇ ਰੂਪ ਦੇ ਵਿੱਚ ਹੋਣ, ਚਾਹੇ ਉਹ ਖਿੱਤਿਆਂ ਦੇ ਰੂਪ ਦੇ ਵਿੱਚ ਹੋਣ, ਉਹ ਸਾਰੀਆਂ ਦੀ ਅਹਿਮੀਅਤ ਦੁਬਾਰਾ ਖੜੀ ਹੋ ਗਈ ਹੈ। ਸੋ ਅਸੀਂ 2021 ਜੂਨ ਤੋਂ ਲਗਾਤਾਰ ਇਹ ਗੱਲ ਕਹਿ ਰਹੇ ਸੀਗੇ ਕਿ ਹੁਣ ਦੇ ਸਮੇਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਦੁਨੀਆ ਦਾ ਨਿਜ਼ਾਮ ਬਦਲ ਰਿਹਾ ਆ, ਜਿਸ ਤਰੀਕੇ ਦੇ ਨਾਲ ਦੱਖਣੀ ਏਸ਼ੀਆ ਦਾ ਮਹੱਤਵ ਵੱਧ ਰਿਹਾ ਹੈ, ਤੇ punjab ਦੇ ਖਿੱਤੇ ਦੇ ਵਿੱਚ ਸਿੱਖ ਆਪ ਦੀ ਹੋਂਦ ਕਰਕੇ ਦੁਬਾਰਾ ਫੇਰ ਮਹੱਤਵਪੂਰਨ ਹੋ ਗਏ ਆ ਕਿ ਆਉਣ ਵਾਲਾ ਸਮਾਂ ਜਿਹੜਾ ਆ ਇਹ ਸਾਡੇ ਵਾਸਤੇ ਚੁਣੌਤੀਆਂ ਤੇ ਸੰਭਾਵਨਾਵਾਂ ਦੋਵੇਂ ਲੈ ਕੇ ਆ ਰਿਹਾ ਹੈ। ਤੇ ਪਿਛਲੇ ਸਮੇਂ ਦੀਆਂ ਜਿੰਨੀਆਂ ਵੀ ਘਟਨਾਵਾਂ ਵਾਪਰੀਆਂ ਨੇ, ਇਹਨਾਂ ਨੇ ਗੱਲ ਸਾਬਤ ਕਰ ਦਿੱਤੀ ਹੈ। ਸੋ ਹੁਣ ਗੱਲ ਇਹ ਹੈ ਕਿ ਇਸ ਹਾਲਾਤ ਦੇ ਵਿੱਚ ਕੀਤਾ ਕੀ ਜਾਵੇ। ਹਾਲਾਤ ਬਹੁਤ ਗੰਭੀਰ ਨੇ, ਆਪਾਂ ਬਿਲਕੁਲ ਸਧਾਰਨ ਸਮੇਂ ਦੇ ਵਿੱਚੋਂ ਨਹੀਂ ਲੰਘ ਰਹੇ। ਜੋ ਕੁਝ ਵਾਪਰ ਰਿਹਾ ਹੈ, ਜਿਹੜੀਆਂ ਗੱਲਾਂ ਕਹੀਆਂ ਜਾ ਰਹੀਆਂ, ਆਮ ਸਮੇਂ ਦੇ ਵਿੱਚ ਇਹ ਗੱਲਾਂ ਕਿਆਸੀਆਂ ਵੀ ਨਹੀਂ ਜਾ ਸਕਦੀਆਂ, ਪਰ ਅੱਜ ਦੇ ਸਮੇਂ ਦੇ ਵਿੱਚ ਇਹ ਗੱਲਾਂ ਵਾਪਰਦੀਆਂ ਸਾਡੇ ਸਾਹਮਣੇ ਨਜ਼ਰ ਆ ਰਹੀਆਂ।
ਸੋ ਜਦੋਂ ਵੀ ਕੋਈ ਇਸ ਤਰ੍ਹਾਂ ਦੇ ਹਾਲਾਤ ਬਣਦੇ ਨੇ, ਉਹਦੇ ਵਿੱਚੋਂ ਬਹੁਤ ਗੰਭੀਰ ਚੁਣੌਤੀਆਂ ਖੜੀਆਂ ਹੁੰਦੀਆਂ, ਪਰ ਉਹਨਾਂ ਚੁਣੌਤੀਆਂ ਦੇ ਨਾਲ ਬਹੁਤ ਸਾਰੀਆਂ ਸੰਭਾਵਨਾਵਾਂ ਹੁੰਦੀਆਂ, ਖਾਸ ਕਰਕੇ ਜਿਹੜੇ ਲੋਕ ਸਿਆਸੀ ਤੌਰ ਦੇ ਉੱਪਰ ਕਿਸੇ ਦੂਜੇ ਨਿਜ਼ਾਮ ਦੀ ਅਧੀਨਗੀ ਦੇ ਵਿੱਚ ਵਿਚਰ ਰਹੇ ਹੁੰਦੇ ਆ, ਉਹਨਾਂ ਦੇ ਵਾਸਤੇ ਮੌਕੇ ਬਣਦੇ ਆ ਕਿ ਉਹ ਉਹਨਾਂ ਹਾਲਾਤਾਂ ਦੇ ਵਿੱਚੋਂ ਆਪ ਦਾ ਬਿਹਤਰ ਭਵਿੱਖ ਸਿਰਜ ਸਕਦੇ ਆ। ਸੋ ਉਹਦੇ ਵਾਸਤੇ ਇਹ ਗੱਲ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦੀ ਕਿ ਤੁਸੀਂ ਉਸ ਹਾਲਾਤ ਦੇ ਵਿੱਚ ਜਾਂ ਉਸ ਸਮਰੱਥਾ ਦੇ ਵਿੱਚ ਹੋਵੋ ਕਿ ਤੁਸੀਂ ਉਹਦੇ ਵਿੱਚੋਂ ਲਾਹਾ ਲੈ ਕੇ ਅੱਗੇ ਨਿਕਲ ਸਕੋ। ਸੋ ਅੱਜ ਦੇ ਸਮੇਂ ਸਿੱਖਾਂ ਦੇ ਵਾਸਤੇ ਵੱਡੀ ਚੁਣੌਤੀ ਇਹ ਨਹੀਂ ਹੈ ਕਿ ਅਸੀਂ ਦੁਨੀਆ ਦੇ ਵਿੱਚ ਆਪਣੀ ਗੱਲ ਨਹੀਂ ਰੱਖ ਪਾ ਰਹੇ। ਸਾਡੇ ਵਾਸਤੇ ਵੱਡੀ ਚੁਣੌਤੀ ਜਿਹੜੀ ਆ, ਉਹ ਸਾਡੇ ਅੰਦਰੂਨੀ ਹਾਲਾਤ ਨੇ, ਆਪਸੀ ਬੇਇਤਫਾਕੀ ਹੈ ਔਰ ਕੋਈ ਵੀ ਸਾਂਝੀ ਵਾਲੀ ਜਿਹੜੀ ਗੱਲ ਆ, ਉਹ ਅੱਗੇ ਨਾ ਵਧਣੀ, ਨਾ ਉਸਰਨੀ, ਇਹ ਵੱਡੀ ਸਮੱਸਿਆ ਆ। ਔਰ ਇਹੀ ਉਹ ਖਦਸ਼ੇ ਪੂਰਨ ਹਾਲਾਤ ਨੇ ਜਿਨ੍ਹਾਂ ਦਾ ਫਾਇਦਾ ਇੰਡੀਅਨ ਸਟੇਟ ਚੁੱਕ ਰਹੀ ਹੈ ਕਿ ਜਿਹਦੇ ਵਿੱਚ ਉਹ ਵੱਖ-ਵੱਖ ਹਿੱਸਿਆਂ ਨੂੰ ਇੱਕ ਦੂਸਰੇ ਦੇ ਪ੍ਰਤੀ, ਕਿਉਂਕਿ ਜਦੋਂ ਵੀ ਬੇਇਤਫਾਕੀ ਹੁੰਦੀ ਤਾਂ ਸਭ ਤੋਂ ਪਹਿਲਾਂ ਤੁਹਾਡਾ ਆਪਸ ਦੇ ਵਿੱਚ ਸੰਵਾਦ ਬੰਦ ਹੁੰਦਾ। ਸੋ ਜਦੋਂ ਆਪਸ ਦੇ ਵਿੱਚ ਗੱਲ ਨਹੀਂ ਹੋਊਗੀ, ਫਿਰ ਕਿਸੇ ਦੇ ਵੀ ਕਿਸੇ ਵੀ ਗੱਲ ਨੂੰ, ਕਿਸੇ ਵੀ ਕੰਮ ਨੂੰ ਹਰ ਇੱਕ ਬੰਦਾ ਆਪ ਦੀ ਸਮਝ ਦੇ ਮੁਤਾਬਕ ਉਹਨੂੰ ਸਮਝਣ ਦੀ ਕੋਸ਼ਿਸ਼ ਕਰਦਾ ਤੇ ਬਹੁਤੀ ਵਾਰ ਉਹ ਸਮਝ ਸਹੀ ਨਹੀਂ ਹੁੰਦੀ। ਸੋ ਸਿੱਖਾਂ ਦੇ ਵਾਸਤੇ ਸਭ ਤੋਂ ਮਹੱਤਵਪੂਰਨ ਗੱਲ ਇਸ ਵੇਲੇ ਇਹ ਹੈ ਕਿ ਆਪਸ ਦੇ ਵਿੱਚ ਸੰਵਾਦ ਸ਼ੁਰੂ ਹੋਵੇ। ਸੋ ਉਹਦੇ ਵਾਸਤੇ ਜੋ ਇੱਕ ਆਖਰੀ ਬੇਨਤੀ ਕਰਨੀ ਆ, ਉਹ ਇਹ ਹੈ, ਇਸ ਤਰ੍ਹਾਂ ਦੇ ਵੱਡੇ ਮੰਚ ਜਿਹੜੇ ਹੈ, ਇਹ ਏਕਤਾ ਦਾ ਪ੍ਰਗਟਾਵਾ ਕਰਨ ਦੇ ਵਾਸਤੇ, ਕਿਸੇ ਸਾਂਝੀ ਰਣਨੀਤੀ ਦੇ ਐਲਾਨ ਦੇ ਵਾਸਤੇ ਜਾਂ ਕਿਸੇ ਵੀ ਤਰ੍ਹਾਂ ਦਾ ਐਲਾਨਨਾਮਾ ਕਰਨ ਦੇ ਵਾਸਤੇ ਨੇ। ਜਿਹੜੀ ਸਾਂਝੀ ਰਾਏ ਉਸਾਰੀ ਦਾ ਅਮਲ ਹੈ, ਉਹ ਬਹੁਤ ਮਹੀਨ ਪੱਧਰ ਦੇ ਉੱਪਰ ਸਾਨੂੰ ਅੰਦਰੂਨੀ ਤੌਰ ਦੇ ਉੱਪਰ ਚਲਾਉਣ ਦੀ ਜ਼ਰੂਰਤ ਹੈ। ਸੋ ਇਹ ਗੱਲ ਜਦੋਂ dalkhalsa ਵਾਲੇ ਵੀਰ ਇਹ ਸਾਰੇ ਇਸ ਕਨਵੈਨਸ਼ਨ ਸੰਬੰਧੀ ਮਿਲੇ ਸੀ, ਉਦੋਂ ਵੀ ਉਹਨਾਂ ਨੂੰ ਇਹੀ ਬੇਨਤੀ ਕੀਤੀ ਸੀ ਕਿ ਇਹ ਗੱਲ ਠੀਕ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਸਾਨੂੰ ਇਸ ਤਰ੍ਹਾਂ ਦੀ ਇੱਕ ਇਕੱਤਰਤਾ ਦਰਸਾਉਣ ਦੀ ਵੀ ਜ਼ਰੂਰਤ ਹੈ, ਪਰ ਜੋ ਅਸੀਂ ਸਾਂਝੀ ਰਾਏ ਉਸਾਰੀ ਦੀ ਗੱਲ ਕਰਦੇ ਹਾਂ, ਉਹਦੇ ਵਾਸਤੇ ਸਾਨੂੰ ਆਪਸ ਦੇ ਵਿੱਚ ਮਿਲ ਬੈਠਣਾ ਜ਼ਰੂਰੀ ਹੈ ਔਰ ਉੱਥੋਂ ਬੈਠ ਕੇ ਆਪਾਂ ਇਹ ਗੱਲ ਦੇਖੀਏ ਕਿ ਸਾਡੇ ਵੱਖ-ਵੱਖ ਹਿੱਸੇ ਕਿਸ ਗੱਲ ਦੇ ਉੱਪਰ ਖੜੇ ਨੇ, ਉਹਨਾਂ ਦੇ ਵਿੱਚੋਂ ਕਿਸ ਪੱਧਰ ਦੀ ਸਾਂਝ ਕਿਸ ਦੇ ਨਾਲ ਬਣ ਸਕਦੀ ਹੈ। ਸੋ ਇਸ ਤਰ੍ਹਾਂ ਦਾ ਜਿਹੜਾ ਵੀ ਉਪਰਾਲਾ ਹੋਊਗਾ, ਕੋਈ ਵੀ ਸੁਹਿਰਦ ਸਿੱਖ ਜਿਹੜਾ ਆ, ਉਹ ਉਹਦੇ ਤੋਂ ਮੁਨਕਰ ਨਹੀਂ ਹੋ ਸਕਦਾ, ਉਹਦੇ ਵਿੱਚ ਸ਼ਮੂਲੀਅਤ ਜਿਹੜੀ ਆ ਉਹ ਹੋਊਗੀ। ਪਰ ਉਹਦੇ ਵਾਸਤੇ ਜ਼ਰੂਰੀ ਹੈਗਾ ਸਾਡੇ ਲਈ ਕਿ ਅਸੀਂ ਆਪਸ ਦੇ ਵਿੱਚ ਅੰਦਰੂਨੀ ਤੌਰ ਦੇ ਉੱਪਰ ਇੱਕ ਆਪਸੀ ਗੱਲਬਾਤ ਦਾ ਸਿਲਸਿਲਾ ਸ਼ੁਰੂ ਕਰੀਏ, ਜਿਹਦੇ ਵਿੱਚੋਂ ਕੋਈ ਵੀ ਸਾਂਝਾ ਮੰਚ ਜੇਕਰ ਉਸਰਦਾ, ਉਹਦਾ ਮਾਡਲ ਕਿਸ ਤਰ੍ਹਾਂ ਦਾ ਹੋਊਗਾ, ਇਹ ਉਸ ਰਾਏ ਵਿਚਾਰ ਦੇ ਵਿੱਚੋਂ, ਉਸ ਮਸ਼ਵਰੇ ਦੇ ਵਿੱਚੋਂ ਅੱਗੇ ਆ ਸਕਦਾ। ਚਾਰ ਖੇਤਰਾਂ ਦੇ ਵਿੱਚ ਸਾਨੂੰ ਸਾਂਝੀ ਸਮਝ ਬਣਾਉਣ ਦੀ ਜ਼ਰੂਰਤ ਹੈ। ਇੱਕ ਗੱਲ ਤਾਂ ਇਹ ਕਿ ਨਿਰਪੱਖ ਕੇਂਦਰੀ ਧੁਰੇ ਵਜੋਂ ਸਿੱਖਾਂ ਦੇ ਵਿੱਚ ਅਕਾਲ ਤਖਤ ਸਾਹਿਬ ਦੀ ਭੂਮਿਕਾ ਤੇ ਅਕਾਲ ਤਖਤ ਸਾਹਿਬ ਦਾ ਨਿਜ਼ਾਮ ਅੱਜ ਦੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦਾ ਹੋਵੇ, ਇਹਦੇ ਉੱਪਰ ਸਾਨੂੰ ਸਾਂਝੀ ਰਾਏ ਬਣਾਉਣ ਦੀ ਜ਼ਰੂਰਤ ਹੈ।
ਦੂਸਰੀ ਗੱਲ ਕਿ ਅੱਜ ਦੇ ਸਮੇਂ ਦੇ ਵਿੱਚ ਜੋ ਸਾਡੀ ਤਾਕਤ ਦਾ ਇੱਕ ਵੱਡਾ ਸਰੋਤ ਹੈ ਸਾਡੇ ਗੁਰਦੁਆਰਾ ਸਾਹਿਬਾਨ, ਉਹਨਾਂ ਦਾ ਪ੍ਰਬੰਧਨ ਕਿਸ ਤਰੀਕੇ ਦੇ ਨਾਲ ਹੋਵੇ, ਉਹਦੇ ਬਾਰੇ ਦੇ ਵਿੱਚ ਵੀ ਸਾਂਝੀ ਰਾਏ ਉਸਾਰਨ ਦੀ ਜ਼ਰੂਰਤ ਹੈ। ਫਿਰ ਸਾਡਾ ਜੋ ਇੱਥੇ ਪੰਜਾਬ ਇੰਡੀਅਨ ਨਿਜ਼ਾਮ ਦੇ ਵਿੱਚ ਤਹਿਤ ਇੱਕ ਸੂਬੇਦਾਰੀ ਦੀ ਸਿਆਸਤ ਜਾਂ ਇੱਥੇ ਜੋ ਇੱਕ ਰਾਜਨੀਤਿਕ ਆਪਾਂ ਕਹਿੰਦੇ ਆ ਕਿ ਸਾਰਾ ਵੋਟਾਂ ਦਾ ਮਾਹੌਲ ਹੈਗਾ, ਕਿ ਉਹਦੇ ਵਿੱਚ ਸਿੱਖਾਂ ਨੇ ਕਿਸ ਤਰ੍ਹਾਂ ਸ਼ਮੂਲੀਅਤ ਕਰਨੀ ਹੈ, ਕਿਵੇਂ ਕਰਨੀ, ਇਹਦੇ ਬਾਰੇ ਦੇ ਵਿੱਚ ਬੇਸ਼ੱਕ ਇਹ ਵੋਟਾਂ ਲੜਨ ਵਾਲੀਆਂ ਧਿਰਾਂ ਦਾ ਮਸਲਾ ਹੈ, ਪਰ ਇਹਦੇ ਬਾਰੇ ਦੇ ਵਿੱਚ ਸਾਂਝੀ ਸਮਝ ਉਸਾਰਨੀ ਸਿੱਖਾਂ ਦੇ ਵਾਸਤੇ ਜ਼ਰੂਰੀ ਹੈ। ਤੇ ਚੌਥੀ ਤੇ ਸਭ ਤੋਂ ਮਹੱਤਵਪੂਰਨ ਗੱਲ ਕਿ ਇਸ ਤੇਜ਼ੀ ਨਾਲ ਬਦਲ ਰਹੇ ਕੌਮਾਂਤਰੀ ਹਾਲਾਤ ਦੇ ਵਿੱਚ ਅਸੀਂ ਆਪਣੇ ਆਜ਼ਾਦੀ ਦੇ ਸੰਘਰਸ਼ ਨੂੰ ਕਿਸ ਤਰ੍ਹਾਂ ਹੋਰ ਦ੍ਰਿੜਤਾ ਦੇ ਨਾਲ ਅੱਗੇ ਲੈ ਕੇ ਜਾਣਾ। ਸੋ ਇਹਨਾਂ ਚਾਰਾਂ ਖੇਤਰਾਂ ਦੇ ਵਿੱਚ ਹੀ ਰਾਏ ਸ਼ੁਮਾਰੀ, ਆਪਸੀ ਸਾਂਝੀ ਵਿਚਾਰ ਚਰਚਾ ਦੀ ਜ਼ਰੂਰਤ ਹੈਗੀ ਹੈ। ਗੁਰੂ ਮਹਾਰਾਜ ਆਪਾਂ ਨੂੰ ਇਹ ਬਲ ਬਖਸ਼ੇ ਕਿ ਇਸ ਪਾਸੇ ਨੂੰ ਆਪਾਂ ਅੱਗੇ ਵਧ ਸਕੀਏ। ਤੇ ਆਖਰੀ ਬੇਨਤੀ ਦੇ ਰੂਪ ਦੇ ਵਿੱਚ ਮੈਂ ਦੁਬਾਰਾ ਇਹ ਗੱਲ ਦੁਹਰਾਉਣੀ ਚਾਹੁੰਦਾ ਕਿ ਇਹ ਸਾਰਾ ਜਿਹੜਾ ਅਮਲ ਹੈ ਉਹ ਆਪਸੀ ਵਿਚਾਰ ਵਟਾਂਦਰੇ ਦੇ ਵਿੱਚ ਜਿਹੜਾ ਕਿ ਸ਼ਾਇਦ ਵੱਡੇ ਮੰਚਾਂ ਤੋਂ ਉਹਦਾ ਪ੍ਰਗਟਾਵਾ ਹੋ ਸਕਦਾ ਹੈ, ਪਰ ਉਹਨੂੰ ਸ਼ੁਰੂ ਕਰਨ ਦੇ ਵਾਸਤੇ ਇੱਕ ਜਿਹੜੀ ਆਪਾਂ ਕਹਿੰਦੇ ਕਿ ਘਰ ਦੇ ਅੰਦਰ ਬੈਠ ਕੇ ਗੱਲ ਕਰਨ ਵਾਲੀ ਆ, ਉਸ ਤਰ੍ਹਾਂ ਦੇ ਉੱਦਮ ਜਿਹੜੇ ਆ ਉਹ ਉਲੀਕਣ ਦੀ ਜ਼ਰੂਰਤ ਹੈ। ਇਸ ਤਰ੍ਹਾਂ ਦਾ ਕੋਈ ਵੀ ਉਪਰਾਲਾ ਹੋਊਗਾ, ਜਿੰਨੀ ਪ੍ਰਮਾਤਮਾ ਨੇ ਮੱਤ ਬੁੱਧ ਬਖਸ਼ੀ ਹੈ ਉਹਦੇ ਮੁਤਾਬਕ ਉਹਦੇ ਵਿੱਚ ਪੂਰਨ ਸਹਿਯੋਗ ਰਹੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।